ਗੰਨੇ ਦੀ ਇੱਕ ਕੁਆਲਿਟੀ ਜਿਹੜੀ ਸਪੈਸ਼ਲੀ ਗੁੜ ਤੇ ਸ਼ੱਕਰ ਵਾਸਤੇ ਹੀ ਬੀਜੀ ਜਾਂਦੀ ਆ।
ਇਹ ਵੀਰ ਜੀ ਵੈਰਾਈਟੀ ਆ ਪੰਦਰਾਂ ਜ਼ੀਰੋ ਤੇਈ, ਇਹ ਕਰਨਾਲ ਯੂਨੀਵਰਸਿਟੀ ਦਾ ਦੀ ਵੈਰਾਈਟੀ ਆ।
ਠੀਕ ਹੈ ਜੀ।
ਇਹ ਬਹੁਤ ਹੀ ਅਰਲੀ ਵੈਰਾਈਟੀ ਆ,
ਜਾਣੀ ਕਿ ਜਲਦੀ ਪੱਕ ਜਾਂਦੀ ਹੈ।
ਜਲਦੀ ਪੱਕ ਜਾਂਦੀ ਆ। ਦੋ ਵਾਰੀ ਤਵੀਆਂ ਫੇਰੀਆਂ, ਉਸ ਤੋਂ ਬਾਅਦ ਤਿੰਨ ਵਾਰੀ ਖੇਤ ਬਹੁਤ ਟਾਈਟ ਸੀਗਾ,
ਹੂੰ ਹੂੰ ਅੱਛਾ
ਤਿੰਨ ਵਾਰੀ ਹਲਾਂ ਨਾਲ ਵਾਹਿਆ, ਛੇ ਟਰਾਲੀਆਂ ਗੋਬਰ ਗੋਹੇ ਦੀਆਂ ਕੱਢੀਆਂ। ਉਸ ਤੋਂ ਬਾਅਦ ਇਹਨੂੰ ਰੂਟਾਵੇਟਰ ਫੇਰਤਾ ਤੇ ਇਹਦੇ ਬੈੱਡ ਮੱਕੀ ਵਾਲੀ ਮਸ਼ੀਨ ਨਾਲ ਬਣਵਾ ਲਏ। ਲਾ ਲਓ ਵੀ ਕੱਲ੍ਹ ਦਾ ਬੀਜਿਆ ਹੋਇਆ ਇਹ ਦਸੰਬਰ 'ਚ ਤਿਆਰ ਆ ਗੁੜ ਲਈ।
ਅੱਛਾ ਜੀ।
ਮੈਂ ਇਹਨੂੰ ਵੱਧ ਤੋਂ ਵੱਧ ਪੰਜ ਪਾਣੀ ਲਾਉਂ। ਇਹ ਦੋ ਦੋ ਫੁੱਟ ਤੇ ਅੱਖ ਲਾਈ ਆ ਜੀ,
ਆਹ ਅੱਖ ਤੇ ਆਹ ਅੱਖ ਦੀ ਦੂਰੀ ਦੋ ਫੁੱਟ ਦੀ ਹੈ।
ਦੋ ਫੁੱਟ ਜੀ,
ਬੈੱਡ ਤੋਂ ਬੈੱਡ ਦੇ ਕਿਨਾਰੀ ਜਿਹੜੀ ਆ ਉਹ ਚਾਰ ਫੁੱਟ ਹੋ ਗਈ।
ਉਹ ਚਾਰ ਫੁੱਟ, ਉਹ ਚਾਰ।
ਅੱਛਾ, ਇੱਧਰ ਛੋਲੇ ਸੀਗੇ, ਇੱਧਰ ਸਰੋਂ ਸੀ।
ਇਹ ਸੋਲੇ ਆ, ਇੱਧਰ ਸਰਫ ਦੇਖੋ ਖੜਾ ਕਿੰਨਾ ਫਰਕ ਨਾਲ ਆ। ਇਹਦੇ ਸਮੇਂ ਸਮੇਂ ਨਾਲ ਮਿੱਟੀ ਚਾੜਨੀ ਪੈਣੀ ਆ, ਸਮੇਂ ਸਮੇਂ।
ਸਮੇਂ ਸਮੇਂ ਨਾਲ ਕਿੰਨੀ ਵਾਰੀ ਚਾੜੋਗੇ,
ਇਹਦੇ ਤਿੰਨ ਵਾਰੀ ਮਿੱਟੀ ਚਾੜਾਂਗੇ ਜੀ। ਹਾਂਜੀ, ਡਿੱਗਣ ਦੀ ਸਮੱਸਿਆ ਬਹੁਤ ਘਟੂ।
ਉਹਦੇ ਨਾਲ ਇਹਦੇ ਡਿੱਗਣ ਦੀ ਸਮੱਸਿਆ ਘਟੇਗੀ।
ਅਸੀਂ ਮਿੱਟੀ ਕੀ ਕਹਿੰਦੇ, ਦੋ ਇੰਚ ਚਾੜ ਕੇ ਮਿੱਟੀ ਕਹਿਣਾ ਸਮਝ ਲਿਆ ਅਸੀਂ।
ਓਕੇ, ਤੁਸੀਂ ਕਿੰਨੀ ਚਾੜਦੇ ਹੋ?
ਇਹਨੂੰ ਇੱਕ ਫੁੱਟ ਮਿੱਟੀ ਚੜੂ। ਬੰਨਣ ਨਾਲ ਤਾਂ ਇੱਕ ਲੱਕ ਬੰਨਣ ਵਾਲੀ ਗੱਲ ਹੀ ਆ, ਗੈਰ ਕੁਦਰਤੀ।
ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਤੇ ਅੱਜ ਮਾਣਕਹੇੜੀ ਪਿੰਡ ਆ ਜੀ ਇਹ, ਮਾਣਕਹੇੜੀ, ਜ਼ਿਲ੍ਹਾ ਜ਼ਿਲ੍ਹਾ ਤੁਹਾਡਾ ਮਲੇਰਕੋਟਲਾ ਜ਼ਿਲ੍ਹਾ ਪੈਂਦਾ ਹਨ।
ਮਲੇ ਜ਼ਿਲ੍ਹਾ ਮਲੇਰਕੋਟਲਾ,
ਪਹਿਲਾਂ ਸੰਗਰੂਰ ਸੀ ਹਨਾ?
ਪਹਿਲਾਂ ਸੰਗਰੂਰ ਸੀ।
ਹਾਂ, ਜ਼ਿਲ੍ਹਾ ਮਲੇਰਕੋਟਲਾ ਪੈਂਦਾ ਹੈ ਇਹਨੂੰ। ਭਾਜੀ ਕਰਮਜੀਤ ਸਿੰਘ ਉਹਨਾਂ ਦੇ ਅਸੀਂ ਕੋਲ ਆ ਅੱਜ, ਤੇ ਬਾਈ ਹੁਣੀ ਬੀਜਦੇ ਨੇ ਗੰਨਾ। ਠੀਕ ਆ, ਇੱਕ ਨਵੀਂ ਚੀਜ਼ ਅਸੀਂ ਵੇਖਣ ਆਏ ਆ। ਨਾਲ ਭਾਜੀ Dalbir Singh maheru ਹੁਣੀ ਨੇ ਤੇ ਲੰਬੜਦਾਰ ਸਾਹਿਬ ਸਾਡੇ ਨਾਲ ਆ। ਦੇਖਣ ਅਸੀਂ ਇੱਕ ਚੀਜ਼ ਆਏ ਆ ਸਪੈਸ਼ਲੀ ਏਡੀ ਦੂਰੋਂ, ਗੰਨੇ ਦੀ ਇੱਕ ਕੁਆਲਿਟੀ ਜਿਹੜੀ ਸਪੈਸ਼ਲੀ ਗੁੜ ਤੇ ਸ਼ੱਕਰ ਵਾਸਤੇ ਹੀ ਬੀਜੀ ਜਾਂਦੀ ਆ। ਉਹ ਗੁੜ ਤੇ ਸ਼ੱਕਰ ਜਿਹੜਾ ਕਿ ਬਹੁਤ ਵਧੀਆ ਕੁਆਲਿਟੀ ਦਾ ਬਣਦਾ ਆ, ਤੇ ਗੰਨਾ ਵੀ ਇਹ ਲਗਭਗ ਕਾਮਯਾਬ ਗੰਨਾ ਹੈਗਾ ਆ। ਲੱਗਦਾ ਹੈ ਕਿ ਇਹ ਹੌਲੀ ਹੌਲੀ ਬਹੁਤ ਜ਼ਿਆਦਾ ਪਾਪੂਲਰ ਹੋ ਜਾਊਗਾ। ਆਪਾਂ ਦੇਖਦੇ ਹਾਂ ਇਹ ਗੰਨਾ ਇਹਨਾਂ ਨੇ ਕਿੱਦਾਂ ਬੀਜਿਆ ਤੇ ਇਹ ਕਿਹੜੇ ਕਿਹੜੇ ਤਰੀਕੇ ਵਰਤਦੇ ਨੇ, ਕੁਦਰਤੀ ਜਾਂ ਆਰਗੈਨਿਕ ਤਰੀਕੇ ਨਾਲ ਕਰ ਰਹੇ ਆ ਜਾਂ ਕੁਛ ਖਾਦਾਂ ਸਪਰੇਆਂ ਦੀ ਲੋੜ ਇਹਨਾਂ ਨੂੰ ਪੈਂਦੀ। ਭਾਜੀ ਤੁਸੀਂ ਸਾਨੂੰ ਇਹ ਦੱਸੋ ਵੀ ਇਹ ਕਿਹੜੀ ਵੈਰਾਈਟੀ ਹੈ ਤੇ ਆਪਾਂ ਕੀ ਬੀਜਿਆ ਹੋਇਆ ਜੀ ਇਹ ਜਿਹੜਾ ਖੇਤਾਂ 'ਚ ਆ?
ਇਹ ਵੀਰ ਜੀ ਵੈਰਾਈਟੀ ਆ ਪੰਦਰਾਂ ਜ਼ੀਰੋ ਤੇਈ।
ਅੱਛਾ ਜੀ, ਆਹ ਵਾਲਾ।
ਹਾਂਜੀ, ਇਹ ਕਰਨਾਲ ਯੂਨੀਵਰਸਿਟੀ ਦਾ ਦੀ ਵੈਰਾਈਟੀ ਆ, ਕਰਨਾਲ ਯੂਨੀਵਰਸਿਟੀ ਦੀ, ਤੇ ਬਹੁਤ ਹੀ ਅਰਲੀ ਵੈਰਾਈਟੀ ਆ।
ਠੀਕ ਹੈ ਜੀ, ਇਹ ਵਾਲੀ। ਅੱਛਾ ਜੀ, ਅਰਲੀ ਵੈਰਾਈਟੀ ਆ, ਜਾਣੀ ਕਿ ਜਲਦੀ ਪੱਕ ਜਾਂਦੀ ਆ।
ਹਾਂਜੀ, ਜਲਦੀ ਪੱਕ ਜਾਂਦੀ ਆ।
ਸਪੈਸ਼ਲੀ ਗੁੜ ਸ਼ੱਕਰ ਲਈ ਆ।
ਇਹ ਸਪੈਸ਼ਲੀ ਗੁੜ ਸ਼ੱਕਰ ਵਾਸਤੇ ਜੀ।
ਕੀ ਖਾਸ ਕੀਤਾ ਇਸ ਖੇਤ 'ਚ ਪਹਿਲਾਂ, ਤੇ ਇਹ ਕੀ ਮਤਲਬ ਇਹਦੇ 'ਚ ਕੋਈ ਖਾਦਾਂ ਸਪਰੇਆਂ ਕੀ ਕੀ ਮੰਗਿਆ ਇਹਨੇ ਪਹਿਲਾਂ?
ਇਹਨੂੰ ਜਿਵੇਂ ਕਣਕ ਵੱਢੀ,
ਅੱਛਾ ਜੀ।
ਦੋ ਵਾਰੀ ਤਵੀਆਂ ਫੇਰੀਆਂ, ਉਸ ਤੋਂ ਬਾਅਦ ਤਿੰਨ ਵਾਰੀ ਖੇਤ ਬਹੁਤ ਟਾਈਟ ਸੀਗਾ,
ਹੂੰ ਹੂੰ ਅੱਛਾ
ਤਿੰਨ ਵਾਰੀ ਹਲਾਂ ਨਾਲ ਵਾਹਿਆ।
ਹੂੰ
ਹਲਾਂ ਦੀ ਵਾਹੀ ਤੋਂ ਬਾਅਦ ਇਹਦੇ ਉੱਪਰ ਛੇ ਟਰਾਲੀਆਂ ਗੋਬਰ ਗੋਹੇ ਦੀਆਂ ਕੱਢੀਆਂ,
ਠੀਕ ਹੈ, ਢੇਰ ਪਾਤਾ।
ਢੇਰ ਪਾਤਾ ਜਿਹਨੂੰ।
ਹੂੰ
ਉਸ ਤੋਂ ਬਾਅਦ ਇਹਨੂੰ ਰੂਟਾਵੇਟਰ ਫੇਰਤਾ।
ਠੀਕ ਹੈ ਜੀ।
ਰੂਟਾਵੇਟਰ ਤੋਂ ਫਿਰ ਬਾਅਦ ਇਹਦੇ ਬੈੱਡ ਮੱਕੀ ਵਾਲੀ ਮਸ਼ੀਨ ਨਾਲ ਬਣਵਾ ਲਏ।
ਕਿੱਡਾ ਕੁ ਬੈੱਡ ਹੈ ਜੀ ਇਹ? ਕੀ ਸਾਈਜ਼ ਇਹਦਾ?
ਇਹ ਚਾਰ ਇਹ ਚਾਰ ਫੁੱਟ ਜੀ।
ਕਿੰਨਾ ਏਰੀਆ ਲਾਇਆ ਤੁਹਾਡਾ ਇਹ?
ਇਹ ਸਾਡੇ ਵਾਲੇ ਛੇ ਵਿੱਘੇ,
ਠੀਕ ਹੈ ਜੀ।
ਜਿਹੜੇ ਇੱਕ ਕਨਾਲਾਂ ਮਾਰਨ ਵਾਲੇ ਆ ਉਹਨਾਂ ਦੇ ਦਸ ਕਨਾਲਾਂ।
ਠੀਕ ਹੈ ਜੀ। ਖਾਦ ਖੂਦ ਦੀ ਲੋੜ ਪਈ ਹੈ ਜਾਂ ਏਦਾਂ?
ਅਸੀਂ ਖਾਦ ਨਹੀਂ ਪਾਈ ਜੀ,
ਅੱਛਾ ਜੀ, ਠੀਕ ਆ, ਕੋਈ ਖਾਦ ਨਹੀਂ ਪਾਈ ਹੈ।
ਕੋਈ ਖਾਦ ਨਹੀਂ।
ਠੀਕ ਆ। ਭਾਜੀ, ਇਹ ਜਿਹੜਾ ਗੰਨਾ ਆ, ਇਹ ਕਦੋਂ ਬੀਜਣਾ ਹੁੰਦਾ ਇਹ? ਮਤਲਬ ਇਹਦਾ ਟਾਈਮਿੰਗ ਕੀ ਹੈ ਇਹਦੀ?
ਟਾਈਮ ਅਸਲ ਦੇ ਵਿੱਚ ਹਰੇਕ ਦਾ ਆਪਦਾ ਆਪਦਾ ਬਣਾ ਲਿਆ ਇਹਨੂੰ।
ਹੂੰ।
ਜਿਵੇਂ ਆਪਾਂ ਅਕਤੂਬਰ 'ਚ ਵੀ ਬਹੁਤ ਕਿਸਾਨ ਬੀਜ ਲੈਂਦੇ ਆ, ਅਸੀਂ ਪਿਛਲੇ ਸਾਲ ਵੀ ਬੀਜਿਆ ਇਹ ਟਰਾਇਲ ਦੇ ਤੌਰ ਤੇ ਇੱਕ ਪੌਣਾ ਕੁ ਵਿੱਘਾ।
ਅੱਛਾ ਜੀ। ਹਾਂਜੀ। ਅੱਛਾ ਜੀ। ਠੀਕ ਹੈ ਜੀ।
ਪਿਛਲੇ ਸਾਲ ਅਸੀਂ ਅਪ੍ਰੈਲ 'ਚ ਬੀਜਿਆ ਸਟਾਰਟਿੰਗ 'ਚ।
ਠੀਕ ਹੈ ਜੀ। ਹਾਂ ਹਾਂ।
ਹੁਣ ਇਹ ਕਣਕ ਵੱਢ ਕੇ ਬੀਜਣਾ ਸੀਗਾ, ਉਹਦੇ ਕਰਕੇ ਇਹਨੂੰ ਅਸੀਂ ਕੱਲ੍ਹ ਬੀਜਿਆ ਅੱਠ ਤਰੀਕ।
ਠੀਕ ਹੈ ਜੀ। ਅਰਲੀ ਅਰਲੀ ਵੈਰਾਈਟੀ ਜਿੱਦਾਂ ਤੁਸੀਂ ਮੈਨੂੰ ਕਹਿੰਦੇ ਆ, ਇਹ ਕਿੰਨੇ ਕੁ ਚਿਰ ਚ ਹੋ ਜਾਂਦੀ ਆ?
ਹਾਂਜੀ,
ਪੰਜ ਚਾਰ ਮਹੀਨੇ, ਛੇ ਮਹੀਨੇ?
ਇਹ ਤੁਸੀਂ ਲਾ ਲਓ ਵੀ ਕੱਲ੍ਹ ਦਾ ਬੀਜਿਆ ਹੋਇਆ, ਇਹ ਦਸੰਬਰ 'ਚ ਤਿਆਰ ਆ ਗੁੜ ਲਈ।
ਅੱਛਾ ਜੀ। ਇਹ ਵਾਲਾ, ਵਾਹ, ਦਸੰਬਰ 'ਚ ਜਾਣੀ ਇਹ ਤਿਆਰ ਆ ਆਪਾਂ।
ਹਾਂਜੀ
ਪਰ ਜੇ ਹੁਣ ਆਪਾਂ ਮਈ 'ਚ ਵੀ ਬੀਜ ਲਿਆ ਤੇ ਨਵੰਬਰ ਦਸੰਬਰ 'ਚ ਆਪਾਂ ਇਹਦਾ ਗੁੜ ਬਣਾ ਸਕਦੇ ਹਾਂ ਦੀਵਾਲੀ ਤੋਂ ਬਾਅਦ।
ਹਾਂਜੀ, ਬਣਾ ਸਕਦੇ ਆ ਦੀਵਾਲੀ। ਹਾਂਜੀ,
ਵਾਹ। ਅੱਛਾ ਬਾਈ ਜੀ, ਇਹ ਜਿਹੜਾ ਤੁਸੀਂ ਗੰਨਾ ਕਹਿ ਰਹੇ ਆ, ਜੇ ਆਪਾਂ ਇਹਨਾਂ ਦਿਨਾਂ 'ਚ ਬੀਜਦੇ ਆ ਤੇ ਗਾਂਹ ਜਾ ਕੇ ਬੀਜਦੇ ਆ, ਕੋਈ ਪਾਣੀ ਦਾ ਫਰਕ ਹੈਗਾ? ਕਿੰਨੇ ਕੁ ਪਾਣੀ ਲੈ ਜਾਂਦਾ?
ਦੇਖੋ ਹਰ ਇੱਕ ਦੇ ਸਰੀਰ ਮੁਤਾਬਕ ਪਾਣੀ ਦੀ ਆਪਦੀ ਕਪੈਸਿਟੀ ਆ।
ਠੀਕ ਹੈ ਜੀ।
ਜਿਹੜਾ ਮੇਰਾ ਆਪਦਾ ਤਜਰਬਾ ਜਾਂ ਭੈਣਾਂ ਭਾਈਆਂ ਤੋਂ ਸਿੱਖਿਆ, ਮੈਂ ਇਹਨੂੰ ਵੱਧ ਤੋਂ ਵੱਧ ਪੰਜ ਪਾਣੀ ਲਾਉਂ ਬਸ ਬਸ।
ਹੂੰ। ਅੱਛਾ, ਬਸ ਤੁਸੀਂ ਦੱਸਦੇ ਸੀ ਕਿ ਇਹਨੂੰ ਮਾਰੂ ਗੰਨਾ ਵੀ ਕਹਿੰਦੇ ਆ।
ਇਹਨੂੰ ਫਿਰ ਮਾਰੂ ਇਸ ਤਰ੍ਹਾਂ ਹੀ ਆ ਜੀ, ਹੁਣ ਇਹਨੂੰ ਪਾਣੀ ਲਾਉਣਾ ਨਹੀਂ, ਵੱਧ ਤੋਂ ਵੱਧ ਪਾਣੀ, ਕਿਉਂਕਿ ਦੋ ਪਾਣੀ ਨਾਲ ਤਾਂ ਹਰਾ ਹੀ ਹੋਣਾ ਇਹ।
ਅੱਛਾ ਜੀ।
ਅੱਜ ਹਰਾ ਹੋਇਆ ਫਿਰ ਪਾਣੀ ਤਾਂ ਲਾਉਣਾ ਹੀ ਪੈਣਾ, ਕਿਉਂਕਿ ਉਹਨੂੰ ਮਿੱਟੀ ਲਾਉਣੀ ਆ।
ਹੂੰ। ਠੀਕ ਆ।
ਉਸ ਤੋਂ ਬਾਅਦ ਵੱਧ ਤੋਂ ਵੱਧ ਤਿੰਨ ਪਾਣੀ ਲੱਗਣੇ ਹੋਰ
ਠੀਕ ਆ, ਵੱਧ ਤੋਂ ਵੱਧ ਤਿੰਨ ਪਾਣੀ, ਜ਼ਿਆਦਾ ਪਾਣੀ ਪਾਣੀ ਕਦੋਂ ਲੱਗਦਾ ਇਹਨੂੰ?
ਤਰ੍ਹਾਂ ਨਹੀਂ।
ਜਦੋਂ
ਪਾਣੀ ਜਦੋਂ ਹੱਦ ਤੋਂ ਵੱਧ ਇਹ ਮੰਗਦਾ ਸੁੱਕਾ।
ਜਦੋਂ ਸੁੱਕਾ ਜਾਂ ਫੀਲ ਹੋਵੇ ਉਦੋਂ ਲਾਵੇ, ਕੋਈ ਟਾਈਮਿੰਗ ਵਾਲਾ ਕੰਮ ਨਹੀਂ।
ਹਾਂਜੀ ਹਾਂਜੀ, ਟਾਈਮਿੰਗ ਵਾਲਾ ਨਹੀਂ ਹੈਗਾ। ਹਾਂ, ਫਿਰ ਉਹ ਤੋਂ ਵੀ ਸਰੂ।
ਮੀਂਹ ਪੈ ਜਾਵੇ ਤਾਂ ਫਿਰ ਉਹ ਵੀ। ਅੱਛਾ, ਇਹ ਕਿੰਨੇ ਕਿੰਨੀ ਦੂਰੀ ਤੇ ਅੱਖ ਲਾਈ ਆ ਇਹ?
ਇਹ ਦੋ ਦੋ ਫੁੱਟ ਤੇ ਅੱਖ ਲਾਈ ਹੈ ਜੀ,
ਆਹ ਅੱਖ ਤੇ ਆਹ ਅੱਖ ਦੀ ਦੂਰੀ ਦੋ ਫੁੱਟ ਦੀ ਹੈ।
ਦੋ ਫੁੱਟ ਜੀ,
ਠੀਕ ਆ। ਬੈੱਡ ਤੋਂ ਬੈੱਡ ਦੇ ਕਿਨਾਰੀ ਜਿਹੜੀ ਆ ਉਹ ਚਾਰ ਫੁੱਟ ਹੋ ਗਈ ਹੈ ਨਾ।
ਉਹ ਚਾਰ ਫੁੱਟ, ਉਹ ਚਾਰ ਫੁੱਟ ਜੀ
ਆਜੋ, ਇਹਦਾ ਬਜਾਂਦ ਤੁਹਾਨੂੰ ਦਿਖਾਲ ਦਿੱਤੀ, ਆਪਾਂ ਤੁਹਾਨੂੰ ਗੰਨਾ ਦਿਖਾਲਦੇ ਆ। ਗੰਨਾ ਕਿਹੋ ਜਿਹਾ ਆ? ਡਿੱਗਣ ਦੀ ਸਮੱਸਿਆ ਆਉਂਦੀ ਇਹਦੀ?
ਇਹਨੂੰ ਆਉਂਦੀ ਹੈ ਜੀ।
ਹਾਂ। ਅੱਛਾ, ਇਹਨੂੰ ਆਉਂਦੀ ਹੈ, ਫਿਰ ਉਹਦਾ ਹੱਲ ਕੀ ਹੈ?
ਦੇਖੋ ਇਹਨੂੰ ਤਾਂ ਅਸਲ ਦੇ ਵਿੱਚ ਤਾਂ ਇਹਨੂੰ ਮਿੱਟੀ ਚਾੜੀ ਜਾਵੇ।
ਹੂੰ
ਜਿਹੜਾ ਸਾਡਾ ਪੰਜਾਬ ਦਾ ਸਿਸਟਮ ਹੈ ਮਿੱਟੀ ਚਾੜਨ ਦਾ, ਉਹ ਮੈਨੂੰ ਐ ਮਹਿਸੂਸ ਹੋਇਆ ਵੀ ਅਸੀਂ ਮਿੱਟੀ ਕਹਿੰਦੇ ਆ ਚਾੜਤੀ, ਪਰ ਗੰਨੇ ਮੁਤਾਬਕ ਮਿੱਟੀ ਨਹੀਂ ਚਾੜਦੇ।
ਹੂੰ ਹੂੰ
ਪਹਿਲਾਂ ਤਾਂ ਅਸੀਂ ਇਹ ਸਮਝ ਨੂੰ ਸਾਨੂੰ ਸਮਝਣਾ ਪੈਣਾ
ਹੂੰ
ਜਿਹੜਾ ਗੰਨਾ ਤਿਆਰ ਕਰਕੇ ਅਸੀਂ ਉੱਪਰ ਤੱਕ ਲੈ ਕੇ ਜਾਣਾ ਹੈ,
ਹੂੰ
ਉਹ ਵੱਧ ਤੋਂ ਵੱਧ ਇੱਕ ਕੱਖ ਤੋਂ ਗੰਨੇ ਸੱਤ ਤੋਂ ਅੱਠ ਤੋਂ ਵੱਧ ਜਾਣੇ ਚਾਹੀਦੇ ਨੇ।
ਹੂੰ।
ਠੀਕ ਹੈ।
ਸਾਡਾ ਪੰਜਾਬ ਦੇ ਵਿੱਚ ਇਹ ਆ ਵੀ ਸਾਡਾ ਜਿੰਨਾ ਫੁੱਟਿਆ ਆ ਅਸੀਂ ਸਾਰੇ ਹੀ ਰੱਖ ਲੈਣੇ ਆ।
ਹੂੰ।
ਉਹਦੇ ਨਾਲ ਆਪਸ ਵਿੱਚ ਜਿਹੜੀ ਕਸਮ ਕਸੀ ਲੜਾਈ ਆ ਗੰਨੇ ਦੀ, ਉਹ ਵਜ਼ਨ ਘਟਾਉਂਦੀ ਹੈ।
ਹੂੰ।
ਜਦੋਂ ਵੱਧ ਗੰਨੇ ਹੋ ਜਾਂਦੇ ਆ, ਹਵਾ ਪਾਣੀ ਦੀ ਵੀ ਲੋੜ ਵੱਧ ਪੈਂਦੀ ਆ।
ਹੂੰ।
ਜਦੋਂ ਘੱਟ ਗੰਨੇ ਆ, ਉਹ ਉਹਨੂੰ ਪੂਰਾ ਇੱਕ ਸ਼ੇਰ ਦੇ ਪੁੱਤ ਵਾਲੀ ਕਹਾਣੀ ਲਾ ਲਓ। ਕਹਿੰਦੇ ਆ ਵੀ ਸ਼ੇਰ ਦਾ ਇੱਕ, ਸੂਰੀ ਦੇ ਅਠਾਰਾਂ,
ਖੁੱਲ੍ਹਾ ਵਾਤਾਵਰਨ ਮਿਲ ਜਾਂਦਾ ਉਹਨੂੰ।
ਖੁੱਲ੍ਹਾ ਵਾਤਾਵਰਨ ਮਿਲਦਾ।
ਹਾਂਜੀ, ਹਵਾ ਮਿਲਦੀ ਸਭ ਮਤਲਬ ਖੁੱਲ੍ਹੀ ਮਿਲਦੀ ਉਹਨੂੰ ਜੀ, ਹੈ ਨਾ।
ਜਦੋਂ ਹੁਣ ਇਹਨੂੰ ਮਿੱਟੀ ਚਾੜਨ ਦੀ ਗੱਲ ਆ, ਮੰਨ ਲਓ ਇਹਨੂੰ, ਤੇ ਇਹਨੂੰ ਕਿੱਦਾਂ ਚਾੜਨੀ ਆ?
ਹਾਂਜੀ, ਹੁਣ ਜਿੱਦਾਂ ਅਸੀਂ ਰੂਟਾਵੇਟਰ ਦੇ ਫੇਰਨਾ ਹੱਥ ਵਾਲਾ ਲਿਆ ਕੇ,
ਹੂੰ। ਅੱਛਾ ਜੀ।
ਇਹਦੇ ਸਮੇਂ ਸਮੇਂ ਨਾਲ ਮਿੱਟੀ ਚਾੜਨੀ ਪੈਣੀ ਆ।
ਸਮੇਂ ਸਮੇਂ ਨਾਲ ਕਿੰਨੀ ਵਾਰੀ ਚਾੜੋਗੇ?
ਸਮੇਂ ਸਮੇਂ ਇਹਦੇ ਤਿੰਨ ਵਾਰੀ ਮਿੱਟੀ ਚਾੜਾਂਗੇ ਜੀ।
ਠੀਕ ਹੈ, ਯਾਨੀ ਮਿੱਟੀ ਚਾੜੋਗੇ, ਉਹਦੇ ਨਾਲ ਇਹਦੇ ਡਿੱਗਣ ਦੀ ਸਮੱਸਿਆ ਘਟੇਗੀ।
ਹਾਂਜੀ, ਡਿੱਗਣ ਦੀ ਸਮੱਸਿਆ ਬਹੁਤ ਘਟੂ,
ਅੱਛਾ, ਬਹੁਤ ਘਟ ਜਾਂਦੀ।
ਬਹੁਤ ਘਟੂ, ਕਿਉਂਕਿ ਅਸੀਂ ਮਿੱਟੀ ਕੀ ਕਹਿੰਦੇ ਦੋ ਇੰਚ ਚਾੜ ਕੇ ਮਿੱਟੀ ਕਹਿਣਾ ਸਮਝਦੇ ਆ ਅਸੀਂ।
ਓਕੇ, ਤੁਸੀਂ ਕਿੰਨੀ ਚਾੜਦੇ?
ਇਹਨੂੰ ਇੱਕ ਫੁੱਟ ਮਿੱਟੀ ਚੜੂ ਸਾਰੀ, ਮਤਲਬ ਥੱਲੇ ਤੋਂ ਲੈ ਕੇ ਇੱਕ ਫੁੱਟ, ਹਾਂ
ਥੱਲੇ ਤੋਂ ਲੈ ਕੇ ਉੱਪਰ ਇੱਕ ਫੁੱਟ ਤੱਕ ਮਿੱਟੀ ਚਾੜ
ਜਿੱਦਾਂ ਵੀ ਪੈ ਸਕਦੀ।
ਉਹ ਵੀ ਪੈ ਸਕਦੀ ਹੈ।
ਦੋਗੇ ਇਦਾਂ?
ਹਾਂਜੀ
ਹਾਂਜੀ, ਤੋੜ ਕੇ ਬਾਹਰ ਨੂੰ
ਓਏ ਹੋਏ,
ਹਾਂਜੀ, ਉਹ ਪੈ ਸਕਦੀ ਹੈ।
ਤੋੜ ਕੇ। ਹਾਂਜੀ,
ਠੀਕ ਆ। ਤੇ ਫਿਰ ਇਹਦਾ ਡਿੱਗਣ ਦੀ ਸਮੱਸਿਆ ਦਾ ਹੱਲ ਹੈਗਾ
ਉਹਨੂੰ
ਹਾਂ, ਜੇ ਅਸੀਂ ਨਾ ਹਾਂ ਬੰਨਣ ਨਾਲ ਤਾਂ ਇੱਕ ਲੱਕ ਬੰਨਣ ਵਾਲੀ ਗੱਲ ਹੀ ਆ,
ਤੇ ਬੰਨਣਾ ਨਹੀਂ?
ਗੈਰ ਕੁਦਰਤੀ ਹੋ ਜਾਂਦਾ ਹੈ,
ਗੈਰ ਕੁਦਰਤੀ।
ਅੱਛਾ, ਉਹ ਬੰਨਣਾ।
ਦੂਸਰੀ ਹਾਂਜੀ, ਦੂਸਰੀ ਗੱਲ ਜਿਹੜੀ ਸਾਨੂੰ ਸਮਝ ਲੱਗਦੀ ਹੈ ਉਹ ਇਹ ਹੈ, ਜੇ ਗੰਨਾ ਡਿੱਗ ਵੀ ਪਊ ਮਿੱਟੀ ਚਾੜੀ ਤੋਂ ਬਾਅਦ, ਉਹਦੀ ਜੜ ਉੱਪਰ ਨਹੀਂ ਆਉਂਦੀ।
ਹੂੰ।
ਕੁਦਰਤ ਦਾ ਨਿਯਮ ਦੇ ਮੁਤਾਬਕ ਗੰਨਾ ਟੇਢਾ ਹੋਇਆ, ਉਹਨੇ ਫਿਰ ਉੱਪਰ ਨੂੰ ਚਾਹ ਚੜ੍ਹ ਜਾਣਾ।
ਉਹਦਾ ਮੁੱਢ ਨਹੀਂ ਪੱਟ ਹੋਊ।
ਜਿਹੜਾ ਪੰਜਾਬ ਦੇ ਵਿੱਚ ਅਸੀਂ ਦੇਖਦੇ ਹਾਂ, ਮੈਂ ਵੀ ਉਹਨਾਂ ਚੋਂ ਹੀ ਸੀ ਪਹਿਲਾਂ, ਜੇ ਗੰਨਾ ਡਿੱਗਦਾ ਤਾਂ ਜੜ੍ਹਾਂ ਵੀ ਬਾਹਰ ਆ ਜਾਂਦੀਆਂ ਨੇ, ਜਿਹਦੇ ਨਾਲ ਗੰਨੇ ਦਾ ਝਾੜ ਬਹੁਤ ਘੱਟ ਜਾਂਦਾ, ਬਿਮਾਰ ਪੈਂਦਾ ਤੇ ਝਾੜ ਘਟਦਾ।
ਹੂੰ। ਹੂੰ। ਪਰ ਜਿਹਨੇ ਟਰਾਇਲ ਕਰਨਾ ਆ, ਮੰਨ ਲਓ ਤੁਹਾਡੇ ਤੋਂ ਬੀਜ ਲੈ ਕੇ, ਉਹ ਬੰਦਾ ਨਾ ਆਵੇ ਵੀ ਜਿਹੜਾ ਬੰਦਾ ਸੋਚਦਾ ਮੈਂ ਮਿੱਲ ਨੂੰ ਦੇਣਾ ਆ, ਜਾਣੀ ਇਹ ਜਿਹੜਾ ਬੰਦਾ ਸ਼ੌਕੀ ਆ, ਇਹ ਪਹਿਲਾਂ ਦੱਸਦੀ ਹੈ ਵੀ ਜਿਹੜੇ ਸ਼ੌਕੀਨ ਬੰਦੇ ਆ ਗੁੜ ਵਾਲੇ, ਸ਼ੱਕਰ ਵਾਲੇ, ਜਿਹੜੇ ਗੁੜ ਸ਼ੱਕਰ ਦਾ ਕੋਈ ਵਪਾਰ ਕਰਨਾ ਚਾਹੁੰਦੇ ਆ, ਬਣਾਉਣਾ ਚਾਹੁੰਦੇ, ਉਹ ਸੰਪਰਕ ਕਰ ਲੈਣ।
ਹਾਂਜੀ, ਨਾ ਜੀ, ਇਹ ਇਹ ਬਿਲਕੁਲ ਬਿਲਕੁਲ ਜੀ।
ਅੱਛਾ, ਇੱਧਰਲੇ ਪਾਸੇ ਪਹਿਲਾਂ ਸਰੋਂ ਸੀ।
ਹਾਂ, ਇੱਧਰ ਸੋਲੇ ਸੀ,
ਅੱਛਾ ਜੀ।
ਹੁਣ ਸੋਲਿਆਂ ਦੀ ਖੁਰਾਕ ਤੇ ਸਰੋਂ ਦੀ ਖੁਰਾਕ 'ਚ ਅੰਤਰ ਦੇਖੋ।
ਅੱਛਾ ਅੱਛਾ, ਇੱਧਰ ਛੋਲੇ ਸੀਗੇ, ਇੱਧਰ ਸਰੋਂ ਸੀ।
ਇਹ ਸੋਲੇ ਆ, ਇੱਧਰ ਸਰੋਂ, ਦੇਖੋ ਖੜਾ ਕਿੰਨਾ ਫਰਕ ਨਾਲ ਆ।
ਉਹ ਵਾਹ, ਅੱਛਾ। ਲਓ ਜੀ, ਇਹ ਗੰਨਾ ਜਿਹੜਾ ਤਕਰੀਬਨ ਤੁਸੀਂ ਜਾਣੀ ਇਦਾਂ ਹੀ ਬੀਜ ਕੇ ਛੱਡਿਆ ਹੋਇਆ ਆ। ਇਹ ਮੋਢਾ ਆ?
ਹਾਂਜੀ, ਮੁੱਢਾ ਜੀ ਇਹ ਇੱਕ ਸਾਲ।
ਇਹ ਕਿੰਨੇ, ਇਹ ਇੱਕ ਸਾਲ ਦਾ ਹੋ ਗਿਆ ਨਾ ਮੋਢਾ?
ਹਾਂਜੀ
ਆਹ ਲਓ ਜੀ, ਠੀਕ ਆ। ਆਹ ਵੀ ਮੋਢਾ ਆ ਹੈ, ਆ ਵੀ ਮੋਢਾ ਆ।
ਹਾਂਜੀ
ਇਹਦੇ ਵਿੱਚ ਛੋਲੇ ਲਾਏ ਹੋਏ ਸੀਗੇ ਤੇ ਇਹਦੇ ਵਿੱਚ ਲੱਗਾ ਹੋਇਆ ਸੀਗਾ ਇਧਰਲੇ ਪਾਸੇ ਸਰੋਂ, ਜਿਹੜੀ ਤੁਸੀਂ ਦੱਸ ਰਹੇ ਹੋ।
ਹਾਂਜੀ, ਇੰਨਾ ਸਾ
ਅੱਛਾ, ਇਹਦਾ ਇੰਨਾ ਅਸਰ ਹੈ।
ਦੇਖੋ ਕਿੰਨੀ ਜਾਨਦਾਰ, ਜਾਣੀ ਕਿ ਆਹ ਬੀਜਿਆ ਸੇਮ ਹੀ ਆ, ਸੇਮ ਤਰੀਕ ਤੇ ਆ, ਸੇਮ ਤਰੀਕੇ ਨਾਲ ਬੀਜਿਆ ਆ, ਕੋਈ ਖਾਦ ਨਹੀਂ, ਕੋਈ ਵੱਧ, ਕੋਈ ਕੁਛ ਨਹੀਂਗਾ, ਪਰ ਦੇਖੋ ਅੰਤਰ।
ਸੇਮ ਖਾਦ ਹੈ ਹੀ ਨਹੀਂ ਸੀ, ਖਾਦ ਤਾਂ ਜ਼ੀਰੋ ਹੈ।
ਅੱਛਾ ਜੀ,
ਇਹਦੇ ਕਰੈਕਟਰ ਬਾਰੇ ਯੂਨੀਵਰਸਿਟੀ ਵਾਲੇ ਜ਼ਿਆਦਾ ਦੱਸਣਗੇ ਸਾਡੇ ਨਾਲੋਂ ਵੱਧ, ਕਿਉਂਕਿ ਅਸੀਂ ਤਾਂ ਪਿਛਲੇ ਸਾਲ ਹੀ ਇਹ ਸਟਾਰਟ ਕੀਤਾ।
ਠੀਕ ਹੈ ਜੀ। ਅੱਛਾ ਜੀ।
ਗੁੜ ਦੀ ਕੁਆਲਿਟੀ ਸਾਡੇ ਮੁਤਾਬਕ ਚੰਗੀ ਆ।
ਜੀ। ਗੁੜ ਤੁਸੀਂ ਇਹਦਾ ਫਸਟ ਟਾਈਮ ਬਣਾਇਆ ਜੀ?
ਫਸਟ ਟਾਈਮ
ਠੀਕ ਆ।
ਗੁੜ ਫਸਟ।
ਤੇ ਕਿੱਦਾਂ ਤੁਹਾਨੂੰ ਲੱਗਦਾ ਵੀ ਇਹ ਗੁੜ ਤੇ ਸ਼ੱਕਰ ਦੋਹਾਂ 'ਚ ਕਾਮਯਾਬ ਗਿਆ? ਜਿਨ੍ਹਾਂ ਨੇ ਖਾਧੀ ਉਹਨਾਂ ਦਾ ਰਿਸਪੌਂਸ ਕਿੱਦਾਂ ਦਾ?
ਦੇਖੋ ਜੀ, ਜਿਨ੍ਹਾਂ ਨੇ ਖਾਧੀ ਆ ਉਹ ਦੱਸਣ ਤੋਂ ਵੀ ਕਈ ਵਾਰੀ ਝਿਜਕਦੇ ਆ ਵੀ ਇਹਨੂੰ ਦੱਸੀਏ ਕੀ। ਜਿਹੜੇ ਗੁੜ ਦੇ ਉਪਾਸ਼ਕ ਆ
ਹੂੰ
ਉਹਨਾਂ ਨੇ ਸਹੀ ਰਿਜ਼ਲਟ ਦੇ ਨਹੀਂ ਸਕਦੇ, ਕਹਿੰਦੇ ਸੀ ਕਾਰਨ ਅਸੀਂ ਖਾਧਾ ਨਹੀਂ ਇਹਦੇ ਨਾਲ ਦਾ ਗੁੜ ਕਦੇ।
ਹੂੰ
ਉਹਨਾਂ ਦਾ ਮੰਨਣਾ ਇਹ ਆ।
ਹੂੰ
ਬਾਕੀ ਜਿਹੜਾ ਵੀ ਖਾਊ ਉਹ ਆਪਦਾ ਦੱਸ ਸਕਦਾ।
ਹੂੰ
ਸਾਡੇ ਮੁਤਾਬਕ ਇਸ ਤੋਂ ਉੱਪਰ ਕੋਈ ਕੁਆਲਿਟੀ ਹੋਣੀ ਨਹੀਂ ਗੁੜ 'ਚ।
ਉਹ ਹਰਾ ਜਿਹਾ ਹੀ ਰਹੇਗਾ ਜਾਂ ਪੀਲਾ ਇੱਦਾਂ?
ਆ ਆ ਆਹੀ ਵੈਰਾਈਟੀ ਦੇਖੋ ਕਰੈਕਟਰ ਦੇ।
ਅੱਛਾ, ਇਹ ਇਹੀ ਕੁਛ ਹੀ ਰਹਿੰਦਾ ਹੈ।
ਹਾਂਜੀ,
ਠੀਕ ਆ। ਤੇ ਸਾਲ 'ਚ ਆਪਾਂ ਇਹਨੂੰ ਵੀ ਮਤਲਬ ਦੋ ਵਾਰੀ ਹੀ ਬੀਜ ਸਕਦੇ ਹਾਂ ਤੇ ਟਾਈਮ ਛੇਤੀ ਤਿਆਰ ਲੈ ਹੋ ਜਾਂਦਾ।
ਔਰ ਹਾਂਜੀ, ਇਹਦੀ ਜਿਹੜੀ ਖਾਸੀਅਤ ਹੈ ਉਹ ਗੰਨਾ ਚੂਪ ਕੇ ਇਸ ਤੋਂ ਵੀ ਵੱਧ ਆਉਂਦੀ ਆ।
ਹੂੰ ਹੂੰ ਅੱਛਾ ਜੀ।
ਗੰਨਾ ਚੂਪ ਤਾਂ ਇੰਨਾ ਕੁ ਮਿੱਠਾ ਹੈ ਜਾਣੀ ਜਿਹੜਾ ਕਿਸੇ ਗੰਨੇ 'ਚ ਉਹਦਾ ਰਸ ਮਿੱਠਾ ਇੰਨਾ ਹੈ ਨਹੀਂ।
ਜੀ। ਅੱਛਾ ਜੀ।
ਜਿਸ ਦਾ ਮੈਂ ਸਮਝ ਲਓ ਵੀ ਉਣਾਨਵੇਂ ਹੋ ਗਿਆ, ਪਚਾਸੀ ਹੋ ਗਿਆ, ਉਸ ਤੋਂ ਵੀ ਵੱਧ ਮਿੱਠਾ ਹੈ।
ਕਿਸੇ ਕਿਸਾਨ ਵੀਰ ਨੂੰ ਥੋੜ੍ਹਾ ਬਹੁਤਾ ਸੀਡ ਚਾਹੀਦਾ ਹੋਵੇ, ਤੁਸੀਂ ਦੇ ਸਕਦੇ ਹੋ?
ਹਾਂਜੀ, ਜਦੋਂ ਮਾਲ ਵੈਰਾਈਟੀ ਆ ਗਈ, ਫਸਲ ਆ ਗਈ, ਫਿਰ ਅਸੀਂ ਦੇਵਾਂਗੇ ਜ਼ਰੂਰ, ਕਿਉਂਕਿ ਇਹ ਸੇਵਾ ਵੀ ਆ, ਬੀਜ ਵੰਡਣਾ ਸੇਵਾ ਵੀ ਹੈ।
ਠੀਕ ਹੈ ਜੀ।
ਦੇਖੋ ਜੀ, ਮੈਂ ਤਾਂ ਇੱਕੋ ਹੀ ਗੱਲ ਜਾਣਦਾ, ਜਿਵੇਂ ਅਸੀਂ ਵੈਰਾਈਟੀ ਨੂੰ ਤਿਆਰ ਕੀਤਾ ਸੇਵਾ ਭਾਵਨਾ ਨਾਲ,
ਜੀ। ਹੂੰ
ਕੈਮੀਕਲ ਤੋਂ ਰਾਹਤ,
ਹੂੰ
ਇਹਦੇ 'ਚ ਵੀ ਅਸੀਂ ਛੇ ਵਿੱਘਿਆਂ 'ਚ ਇੱਕ ਵਿੱਘਾ ਅਸੀਂ ਕੈਮੀਕਲ ਵਾਲਾ ਕਰਾਂਗੇ।
ਹੂੰ
ਉਹਦਾ ਕਾਰਨ ਜਦੋਂ ਮਿੱਠਾ ਬਣੂ, ਅਸੀਂ ਲੋਕਾਂ ਤੋਂ ਨਹੀਂ ਪੁੱਛਣਾ ਚਾਹੁੰਦੇ, ਦੋਨੇ ਵੈਰਾਈਟੀਆਂ ਦਾ ਸਾਨੂੰ ਪਤਾ ਲੱਗੂ ਵੀ ਕੈਮੀਕਲ ਕੀ ਆ ਅਤੇ ਔਰਗੈਨਿਕ ਕੀ ਆ।
ਅੱਛਾ, ਤੁਸੀਂ ਫਿਰ ਉਹਨੂੰ ਕੰਪੇਅਰ ਕਰਕੇ ਦੇਖ।
ਕੰਪੇਅਰ ਕਰਕੇ ਅਸੀਂ ਆਪ ਦੇਖਣਾ ਚਾਹੁੰਦੇ ਹਾਂ।
ਠੀਕ ਆ। ਅੱਛਾ, ਇਹਦਾ ਕੱਦ ਕਾਠ ਕੀ ਰਹਿ ਜਾਂਦਾ ਆ ਤੇ ਇਹ ਕਿੰਨਾ ਕੁ ਮੋਟਾ ਹੋ ਜਾਂਦਾ ਆ?
ਜਿਵੇਂ ਦੇਖੋ, ਅਸੀਂ ਤਾਂ ਰੱਖਿਆ ਹੋਇਆ ਪਹਿਲਾਂ ਆਪਦਾ ਜਿਹੜਾ ਪਿਛਲੇ ਸਾਲ ਵਾਲਾ ਔਰਗੈਨਿਕ, ਸਾਡੇ ਕੋਲੇ ਤਾਂ ਇਹ ਜਿਵੇਂ ਪੌਣਾ ਵਿੱਘਾ ਸੀਗਾ, ਸਾਡੇ ਕੋਲੇ ਇਹ ਲਗਭਗ ਪੈਂਤੀ ਕੁ ਕੁਆਂਟਲ ਗੰਨਾ ਪੈਦਾ ਹੋਇਆ ਸੀ।
ਹੂੰ ਹੂੰ ਅੱਛਾ ਜੀ। ਤੇ ਕੱਦ ਇਹਦਾ ਛੇ ਤੋਂ ਸੱਤ ਅੱਠ ਫੁੱਟ ਹਨਾ?
ਕੱਦ ਦੇਖੋ, ਪਾਣੀ ਲਾਵਾਂਗੇ ਤਾਂ ਇਹ ਕੱਦ ਪੂਰਾ ਕਰੂ।
ਅੱਛਾ।
ਜਦ ਆਪਾਂ ਪਾਣੀ ਨਹੀਂ ਲਾਇਆ, ਕੱਦ 'ਤੇ ਵੀ ਮਾਰ ਪੈਣੀ ਆ। ਫੂ ਖੁਰਾਕ ਤਾਂ ਇੱਕ ਬਹੁਤ ਵੱਡੀ ਚੀਜ਼ ਆ, ਖੁਰਾਕ ਕਿਸੇ ਤਰੀਕੇ ਦੀ ਵੀ ਹੋਵੇ।
ਹੂੰ
ਹੁਣ ਜੇ ਪਾਣੀ ਘੱਟ ਹੈ, ਸਾਡਾ ਮੰਨਣਾ ਇਹ ਆ ਵੀ ਇਹਦਾ ਕੱਦ ਸੱਤ ਕੁ ਫੁੱਟ ਤੱਕ ਰਹਿ ਗਿਆ ਸੀ।
ਤੇ ਝਾੜ ਤੁਸੀਂ ਕਦੇ ਗਿਣਿਆ ਨਹੀਂ?
ਝਾੜ ਸੀ, ਜੇ ਝਾੜ ਗਿਣਨਾ ਹੈ ਫਿਰ ਵਪਾਰ ਕਰਨਾ ਪੈਣਾ ਹੈ। ਅਸੀਂ ਵਪਾਰ 'ਚ ਪਹਿਲਾਂ ਆਏ ਨਹੀਂ।
ਹੂੰ
ਸਾਡਾ ਤਾਂ ਇਹਦੀ ਮਤਲਬ ਵੀ ਇਹ ਕੁਆਲਿਟੀ ਕੀ ਹੋ ਸਕਦੀ ਆ।
ਹੂੰ
ਜਿਹੜੀ ਗੱਲ ਅਸੀਂ ਸੁਣਦੇ ਸੀਗੇ ਸੰਗਤ 'ਚ
ਹੂੰ
ਵੀ ਔਰਗੈਨਿਕ ਖੇਤੀ ਕਹਿਣ ਨੂੰ ਸੋਹਣੀ ਲੱਗਦੀ ਆ,
ਹੂੰ
ਪਰ ਜਦੋਂ ਕਰਨੀ ਹੈ ਫਿਰ ਬੰਦਾ ਆਪਦੇ ਪੈਰਾਂ ਤੋਂ ਥਿੜਕਣਾ ਚਾਹੁੰਦਾ ਹੈ।
ਹੂੰ
ਜਿਵੇਂ ਇਹਨੂੰ ਇਸ ਵੈਰਾਈਟੀ ਨੂੰ ਗੋਹ ਵਾਲੀ ਬਿਮਾਰੀ ਪਈ, ਉੱਪਰੋਂ ਆਗ ਸੁੱਕਣਾ ਲੱਗਿਆ, ਅਸੀਂ ਨਹੀਂ ਕੁਛ ਕੀਤਾ।
ਹੂੰ ਹੂੰ ਹੂੰ
ਸਾਡਾ ਮੰਨਣਾ ਇਹੀ ਆ ਵੀ ਜਿੰਨੀ ਸਾਨੂੰ ਦੇਣੀ ਤੀ ਪ੍ਰਮਾਤਮਾ ਨੇ ਸਾਨੂੰ ਦੇਤੀ, ਬਾਕੀ ਉਹ ਲੈ ਗਿਆ।
ਅਸੀਂ ਰਿਕਾਰਡਿੰਗ ਕਰ ਰਹੇ ਸੀ, ਅਚਾਨਕ ਖਰਾਬ ਹੋ ਗਿਆ ਮੌਸਮ ਤੇ ਸਾਨੂੰ ਇੱਧਰ ਆਉਣਾ ਪਿਆ ਭੱਜ ਕੇ ਉੱਧਰੋਂ ਖੇਤਾਂ ਵੱਲੋਂ। ਤੇ ਖੈਰ ਤੁਹਾਨੂੰ ਤੁਸੀਂ ਗੰਨਾ ਵੇਖ ਲਿਆ, ਗੰਨਾ ਬਹੁਤ ਸੋਹਣਾ ਆ, ਪਰ ਇਹਦੇ ਜਿਹੜੇ ਕਰੈਕਟਰ ਆ ਉਹ ਮੇਨ ਜਾਣੀ ਕਿ ਇਹਦਾ ਇਹਨਾਂ ਨੇ ਦੱਸਿਆ ਖਾਸੀਅਤ ਕਿ ਭਾਈ ਇਹ ਗੁੜ ਸ਼ੱਕਰ ਲਈ ਹੀ ਵਰਤੀ ਜਾਂਦੀ। ਗੁੜ ਸ਼ੱਕਰ ਇਹਦਾ ਬਹੁਤ ਸੋਹਣਾ ਬਣਦਾ, ਅਸੀਂ ਟੇਸਟ ਵੀ ਕਰ ਲਿਆ। ਇਹ ਜਦੋਂ ਗੁੜ ਸ਼ੱਕਰ ਬਣਾ ਰਹੇ ਨੇ, ਮੈਂ ਇੱਕ ਗੱਲ ਹੋਰ ਦੱਸ ਦਿਆਂ, ਇਹ ਉਹਦੇ ਵਿੱਚ ਮਿੱਠਾ ਸੋਡਾ ਵੀ ਨਹੀਂ ਲਾ ਰਹੇ, ਹਨਾ ਜੀ।
ਨਾ ਜੀ,
ਬਾਕੀ ਜਿਹੜੇ ਸ਼ੌਂਕੀ ਬੰਦੇ ਆ, ਜਿਨ੍ਹਾਂ ਨੂੰ ਸ਼ੌਂਕ ਆ ਬਈ ਯਾਰ ਵੱਖ-ਵੱਖ ਤਰ੍ਹਾਂ ਦੇ ਬੀਜ ਜ਼ਰੂਰ ਆਪਾਂ ਨੂੰ ਐਕਸਪੈਰੀਮੈਂਟ ਕਰਨੇ ਚਾਹੀਦੇ ਆ, ਗੰਨੇ ਹੋਣ ਸਾਡੇ ਕੋਲ ਇਸ ਤਰ੍ਹਾਂ ਨਾਲ, ਤੇ ਕਿਉਂਕਿ ਸਾਨੂੰ ਵੀ ਹੁੰਦਾ ਵੀ ਯਾਰ ਕੋਈ ਨਵਾਂ ਬੀਜ ਜਾਂ ਕੋਈ ਇਹੋ ਜਿਹਾ ਬੀਜ ਜਿਹੜਾ ਅਸੀਂ ਨਹੀਂ ਦੇਖਿਆ ਹੈਗਾ ਤੇ ਉਹ ਸਾਡੇ ਹੱਥ ਲੱਗੇ, ਉਹਦੇ ਕੋਈ ਕੁਆਲਿਟੀਜ਼ ਦੇਖੀਏ। ਉਹੀ ਸਾਡੀ ਖੋਜ ਜਿਹੜੀ ਆ ਸਾਨੂੰ ਅੱਜ ਇੱਥੇ ਲੈ ਆਈ ਕਾਫੀ ਦੂਰ, ਤੇ ਅਸੀਂ ਉਹ ਚੀਜ਼ ਦੇਖ ਕੇ ਹਟੇ ਹਾਂ। ਕਮੈਂਟ ਸੈਕਸ਼ਨ 'ਚ ਆਪਣੇ ਵਿਚਾਰ ਜ਼ਰੂਰ ਦੇ ਦਈਓ, ਜੇ ਕਿਸੇ ਨੂੰ ਇਸ ਬੀਜ ਬਾਰੇ ਪਤਾ ਆ ਉਹ ਸਾਨੂੰ ਕਮੈਂਟ ਸੈਕਸ਼ਨ 'ਚ ਦੱਸੇ ਕਿ ਇਹ ਬੀਜ ਉਹਨਾਂ ਨੇ ਕਦੇ ਵਰਤਿਆ ਤੇ ਇਹਦੀ ਕੀ ਖਾਸੀਅਤ ਆ, ਠੀਕ ਹੈ ਜੀ। ਤੇ ਬਾਕੀ ਜਿਹੜੇ ਦੋਸਤਾਂ ਨੇ ਕਦੇ ਬੀਜ ਲੈਣਾ ਹੋਵੇ ਉਹ ਇਹਨਾਂ ਨਾਲ ਸੰਪਰਕ ਜ਼ਰੂਰ ਕਰ ਸਕਦੇ ਆ, ਇਹ ਤੁਹਾਨੂੰ ਨਿਸ਼ਾਨੀ ਵਜੋਂ ਬੀਜ ਥੋੜ੍ਹਾ ਬਹੁਤਾ ਦੇ ਸਕਦੇ ਨੇ। ਬੇਨਤੀ ਹੈ ਕਿ ਕੁਆਂਟਲਾਂ ਦੇ ਕਿਲੋਆਂ ਦੇ ਹਿਸਾਬ 'ਚ ਨਾ ਮੰਗਿਓ, ਗੰਨਾ ਅੱਧਾ ਗੰਨਾ ਹੋ ਸਕਦਾ ਐਜ਼ ਅ ਗਿਫਟ ਇਹ ਤੁਹਾਨੂੰ ਦੇ ਦੇਣ, ਬਾਕੀ ਅਵੇਲੇਬਿਲਿਟੀ ਦੇ ਹਿਸਾਬ ਨਾਲ ਆ, ਤਾਂ ਇਹਨਾਂ ਨਾਲ ਸੰਪਰਕ ਕਰ ਲਈਓ। ਕੋਸ਼ਿਸ਼ ਕਰਾਂਗੇ ਹੌਲੀ ਹੌਲੀ ਇਸ ਚੀਜ਼ ਨੂੰ ਆਪਾਂ ਵੀ ਦੋ ਚਾਰ ਸਾਲਾਂ 'ਚ ਵਧਾਈਏ। ਤੋ ਬਹੁਤ ਬਹੁਤ ਧੰਨਵਾਦ ਜੀ, ਵੀਡੀਓ ਵਧੀਆ ਲੱਗੀ ਹੋਵੇ ਤੇ ਇਹਨੂੰ ਸ਼ੇਅਰ ਕਰ ਦਿਓ ਤੇ ਬਾਕੀ ਲਾਈਕ ਵਾਲਾ ਬਟਨ ਜ਼ਰੂਰ ਦੱਬ ਦਿਓ, ਤੇ ਪਹਿਲੀ ਵਾਰੀ ਚੈਨਲ ਤੇ ਆਏ ਹੋ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।